ਦੋਸਤੋ, ਸ਼ਹੀਦੀ ਸਮਾਗਮ Fatehgarh Sahib ਦੀ ਧਰਤੀ ਤੇ ਮੌਜੂਦ ਹਾਂ। ਦੀਵਾਨ ਹਾਲ ਦੇ ਵਿੱਚ ਕਿੰਨੇ ਲੋਕ ਤੁਹਾਨੂੰ ਨਜ਼ਰ ਆ ਰਹੇ ਆ? ਵੱਧ ਤੋਂ ਵੱਧ ਦਸ ਜਾਂ ਪੰਦਰਾਂ ਲੋਕ, ਸਾਰਾ ਦੀਵਾਨ ਹਾਲ ਖਾਲੀ। ਪਰ ਲੰਗਰਾਂ ਦੇ ਸਟਾਕ ਤੇ ਦੇਖਿਆ ਜਾ ਰਿਹਾ ਕਿ ਨੌਜਵਾਨ ਜਿਹੜੇ ਆ, ਅਸੀਂ ਪਕੌੜਿਆਂ ਦੇ ਵਿੱਚ ਰੁੱਝੇ ਹੋਏ ਆ, ਅਸੀਂ ਤਾਂ ਟੂਰਿਸਟ ਬਣਾ ਕੇ ਬਹਿ ਗਏ। ਇੱਥੇ ਤਾਂ ਆਉਣਾ ਸੀ ਸਾਹਿਬਜ਼ਾਦਿਆਂ ਨੂੰ ਮਿਲਣ ਵਾਸਤੇ, ਪਰ ਇੱਥੇ ਕੁਝ ਹੋਰ ਹੀ ਹੋ ਰਿਹਾ। ਨਾ ਤੇ ਕੋਈ ਕਿਤਾਬਾਂ ਵਾਲੀ ਦੁਕਾਨ ਤੇ ਖੜਾ ਨਜ਼ਰ ਆਉਂਦਾ, ਨਾ ਹੀ ਕੋਈ ਦੀਵਾਨ ਹਾਲ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ। ਤਾਂ ਜਾ ਕੇ ਦੇਖਿਓ ਜਰੂਰ, ਦੀਵਾਨ ਹਾਲ ਬਿਲਕੁਲ ਖਾਲੀ ਪਿਆ ਤੇ ਢਾਡੀ ਰਾਗੀ ਗਾ ਰਹੇ ਨੇ, ਪਰ ਸੁਣਨ ਵਾਲੇ ਸਿਰਫ ਵਾਂਸ ਤੇ ਟੰਬੇ ਤੁਹਾਨੂੰ ਦਰੀਆਂ ਨਜ਼ਰ ਆਉਣ।
ਗਲਤ ਗੱਲ ਆ ਵੀਰ।
ਮੈਂ ਹੁਣੇ ਦੇਖ ਕੇ ਆਇਆ, ਦੀਵਾਨ ਹਾਲ ਬਿਲਕੁਲ ਖਾਲੀ ਪਿਆ।
ਹਾਂਜੀ, ਉਹ ਤਾਂ ਆਪਾਂ ਆਪਣੇ ਸੋਚਣ ਦੀ ਹੋਣਾ ਚਾਹੀਦਾ, ਸੋਚ ਹੋਣੀ ਚਾਹੀਦੀ ਹੈ।
ਦੋਸਤੋ, ਸ਼ਹੀਦੀ ਸਮਾਗਮ Fatehgarh Sahib ਦੀ ਧਰਤੀ ਤੇ ਮੌਜੂਦ ਹਾਂ ਤੇ ਇੱਕ ਤਸਵੀਰ ਇੱਕ ਤਸਵੀਰ ਤੁਹਾਡੀ ਸਕਰੀਨ ਤੇ ਦਿਖਾ ਦੇਵਾਂ ਕਿ ਦੀਵਾਨ ਹਾਲ ਦੀ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਏਗੀ। ਦੀਵਾਨ ਹਾਲ ਦੇ ਵਿੱਚ ਕਿੰਨੇ ਲੋਕ ਤੁਹਾਨੂੰ ਨਜ਼ਰ ਆ ਰਹੇ ਆ? ਵੱਧ ਤੋਂ ਵੱਧ ਦਸ ਜਾਂ ਪੰਦਰਾਂ ਲੋਕ, ਸਾਰਾ ਦੀਵਾਨ ਹਾਲ ਖਾਲੀ। ਪਰ ਲੰਗਰਾਂ ਦੇ ਸਟਾਕ ਤੇ ਦੇਖਿਆ ਜਾ ਰਿਹਾ ਕਿ ਨੌਜਵਾਨ ਜਿਹੜੇ ਆ, ਅਸੀਂ ਪਕੌੜਿਆਂ ਦੇ ਵਿੱਚ ਰੁੱਝੇ ਹੋਏ ਆ, ਅਸੀਂ ਤਾਂ ਟੂਰਿਸਟ ਬਣਾ ਕੇ ਬਹਿ ਗਏ। ਇੱਥੇ ਤਾਂ ਆਉਣਾ ਸੀ ਸਾਹਿਬਜ਼ਾਦਿਆਂ ਨੂੰ ਮਿਲਣ ਵਾਸਤੇ, ਪਰ ਇੱਥੇ ਕੁਝ ਹੋਰ ਹੀ ਹੋ ਰਿਹਾ। ਸੋ ਜਿਹੜੇ ਨੌਜਵਾਨਾਂ ਨੇ ਸਾਹਿਬਜ਼ਾਦਿਆਂ ਦੀਆਂ ਬਾਤਾਂ ਸੁਣਨੀਆਂ ਸੀ, ਗੱਲਾਂ ਕਰਨੀਆਂ ਸੀ, ਅੱਜ ਉਹ ਨੌਜਵਾਨ ਜਿਹੜਾ ਇੱਥੇ ਟੂਰਿਸਟ ਬਣਾ ਕੇ ਬੈਠਾ। ਇੱਥੇ ਜਾਂ ਤਾਂ ਫੋਟੋਗ੍ਰਾਫੀ ਕੀਤੀ ਜਾ ਰਹੀ ਹੈ ਜਾਂ ਫਿਰ ਲੰਗਰਾਂ ਦੇ ਜਿਹੜੇ ਵਧੀਆ ਵਧੀਆ ਚੰਗੇ ਚੰਗੇ ਸਟਾਲ ਨੇ, ਉੱਥੇ ਜਾ ਕੇ ਰੌਣਕਾਂ ਲੱਗੀਆਂ ਹੋਈਆਂ। ਨਾ ਤੇ ਕੋਈ ਕਿਤਾਬਾਂ ਵਾਲੀ ਦੁਕਾਨ ਤੇ ਖੜਾ ਨਜ਼ਰ ਆਉਂਦਾ, ਨਾ ਹੀ ਕੋਈ ਦੀਵਾਨ ਹਾਲ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ। ਆਪਾਂ ਕੁਝ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਅੱਜ ਦਾ ਨੌਜਵਾਨ ਜਿਹੜਾ ਉਹਨਾਂ ਨੂੰ ਦੀਵਾਨ ਹਾਲ ਦੇ ਵਿੱਚ ਨਹੀਂ ਸੀ ਬਹਿਣਾ ਚਾਹੀਦਾ, ਕੀ ਅੱਜ ਦੇ ਨੌਜਵਾਨ ਨੂੰ ਸਾਹਿਬਜ਼ਾਦਿਆਂ ਦੀਆਂ ਬਾਤਾਂ ਨਹੀਂ ਸੀ ਪਾਉਣੀਆਂ ਚਾਹੀਦੀਆਂ। ਮੇਰੇ ਨਾਲ ਵੀਰ ਜੀ ਜੁੜ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਤੁਸੀਂ ਬਹੁਤ ਵਧੀਆ ਟੌਪਿਕ ਚੂਜ਼ ਕੀਤਾ ਆ ਕਿ ਸਾਨੂੰ ਦੀਵਾਨ ਹਾਲ ਦੇ ਵਿੱਚ ਸੰਗਤ ਨਹੀਂ ਮਿਲ ਰਹੀ ਜਦੋਂ ਖਾਣ ਵਾਲੀ ਚੀਜ਼ਾਂ ਦੇ ਵਿੱਚ, ਕਿਉਂਕਿ ਇੱਥੇ ਕਈ ਲੋਕ ਧਰਮ ਦਾ ਪ੍ਰਚਾਰ ਕਰ ਰਹੇ ਆ ਕਿ ਅਗਰ ਸਾਡੇ ਘਰ ਸੋਗ ਹੋਵੇ ਕਿ ਇੱਥੇ ਪਕੌੜੇ ਬਣਨਗੇ, ਉੱਥੇ ਬ੍ਰੈਡ ਬਣਨਗੇ, ਉੱਥੇ ਚਾਹ ਕੌਫੀਆਂ ਬਣਨਗੀਆਂ, ਨਹੀਂ ਬਣਨਗੀਆਂ। ਪਰ ਫਿਰ ਵੀ ਲੋਕਾਂ ਨੇ ਇੱਥੇ ਲੰਗਰ ਚਲੋ ਸ਼ਰਧਾ ਦੇ ਕਰਕੇ ਲਾਏ ਆ, ਪਰ ਲੰਗਰਾਂ ਤੇ ਭੀੜ ਬਹੁਤ ਜ਼ਿਆਦਾ ਆ ਤੇ ਦੀਵਾਨ ਹਾਲ ਖਾਲੀ ਪਏ ਆ।
ਦੀਵਾਨ ਹਾਲ ਖਾਲੀ ਪਏ। ਬਹੁਤ ਇੱਕ ਸ਼ਰਮ ਵਾਲੀ ਗੱਲ ਹੈ ਕਿ ਇੱਥੇ ਅੱਜ ਦਾ ਜਿਹੜਾ ਨੌਜਵਾਨ ਹੈ, ਉਹਨੂੰ ਕਿੱਥੇ ਤਾਂ ਗੁਰੂ ਦੀ ਗੱਲ ਸੁਣ ਕੇ ਜਾਣਾ ਸੀ, ਸਾਹਿਬਜ਼ਾਦਿਆਂ ਨੂੰ ਮਿਲਣ ਜਾਣਾ ਸੀ, ਸਾਹਿਬਜ਼ਾਦਿਆਂ ਵਰਗੇ ਬਣ ਕੇ ਆਉਣਾ ਸੀ, ਪਰ ਇੱਥੇ ਕੁਝ ਹੋਰ ਹੀ ਹੋ ਰਿਹਾ। ਇੱਥੇ ਤਾਂ ਅਸੀਂ ਟੂਰਿਸਟ ਬਣਾ ਕੇ ਬਹਿ ਗਏ, ਲੋਕ ਤਸਵੀਰਾਂ ਖਿੱਚਣ ਵਾਸਤੇ ਆ ਰਹੇ ਨੇ। ਨੌਜਵਾਨ ਪੀੜ੍ਹੀ ਜਿਹੜੀ ਹੈ ਬਿਲਕੁਲ ਹੀ ਦੀਵਾਨਾਂ ਤੋਂ ਟੁੱਟ ਰਹੀ। ਆਪਾਂ ਇੱਧਰ ਵੀਰ ਜੀ ਜੁੜੇ ਨੇ। ਵੀਰ ਜੀ, ਮੈਂ ਹੁਣੇ ਤਸਵੀਰ ਦੇਖ ਕੇ ਆਇਆ ਵੀ ਦੀਵਾਨ ਹਾਲ ਬਿਲਕੁਲ ਖਾਲੀ ਹੈ ਤੇ ਲੰਗਰਾਂ ਦੇ ਵਿੱਚ ਤੇ ਸੈਲਫੀਆਂ ਖਿੱਚਣ ਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਬਹੁਤ ਜੁੜੀ ਹੋਈ।
ਆਪਣੀ ਆਪਣੀ ਸਮਝ ਆ ਵੀਰ। ਹਾਂ, ਇੱਥੇ ਸ਼ਰਧਾ ਦੇ ਫੁੱਲ, ਆਪਾਂ ਤਾਂ ਸ਼ਰਧਾ ਨਾਲ ਮੱਥਾ ਟੇਕਣਾ ਚਾਹੀਦਾ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਵੀ ਅੱਜ ਦੇ ਦਿਨ ਅੱਜ ਦੇ ਦਿਨ ਤਾਂ ਅਸੀਂ ਸੈਲਫੀ ਤੋਂ ਘੱਟੋ ਘੱਟ ਬਚ ਸਕਦੇ ਹਾਂ, ਹੈਨਾ?
ਹਾਂ ਹਾਂ ਜੀ, ਸੈਲਫੀ ਗਲਤ ਆ ਜੀ। ਹਾਂ ਜੀ, ਹਾਂ।
ਅੱਜ ਦੇ ਦਿਨ ਦੀਵਾਨ ਹਾਲ 'ਚ ਬਹਿਣਾ ਚਾਹੀਦਾ ਸੀ।
ਦੀਵਾਨ ਨਾਲ ਦੀਵਾਨ ਸੁਣਨੇ ਚਾਹੀਦੇ ਨੇ ਜੀ, ਮੱਥਾ ਟੇਕਣਾ ਚਾਹੀਦਾ ਸ਼ਰਧਾ ਨਾਲ।
ਤੁਸੀਂ ਜਾ ਕੇ ਦੇਖਿਓ ਜਰੂਰ, ਦੀਵਾਨ ਹਾਲ ਬਿਲਕੁਲ ਖਾਲੀ ਪਿਆ ਤੇ ਢਾਡੀ ਰਾਗੀ ਗਾ ਰਹੇ ਨੇ, ਪਰ ਸੁਣਨ ਵਾਲੇ ਸਿਰਫ ਵਾਂਸ ਤੇ ਟੰਬੇ ਤੁਹਾਨੂੰ ਦਰੀਆਂ ਨਜ਼ਰ ਆਉਣ।
ਗਲਤ ਗੱਲ ਆ ਵੀਰ ਜੀ ਇਹ।
ਬਹੁਤ ਸਾਰੇ ਲੋਕ ਜਿਹੜੇ ਆ ਨਾ ਇੱਥੋਂ ਲੰਘ ਰਹੇ ਨੇ, ਦੀਵਾਨ ਹਾਲ ਦੇ ਵਿੱਚ ਕੋਈ ਨਜ਼ਰ ਨਹੀਂ ਆ ਰਿਹਾ, ਪਰ ਲੰਗਰਾਂ ਵਾਲੇ ਸਟਾਲ ਤੇ ਬਹੁਤ ਲੋਕ ਨਜ਼ਰ ਆਉਂਦੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਜੀ ਤੇਜ਼ੀ ਦੀ ਵਾਰੀ ਪਈ ਆ ਦੁਨੀਆ, ਕਹਿੰਦੇ ਨੇ ਗਾਹਾਂ ਜਾ ਕੇ ਛਕ ਲਾਂ ਗਾਹਾਂ, ਕੋਈ ਉੱਥੇ ਹੀ ਖੜ ਜਾਂਦਾ, ਕੋਈ ਭਾਈ ਵਿੱਚ ਸਵਾਲ ਭਾਲਦੇ ਨੇ, ਯਾਨੀ ਉਹ ਗੁਰੂ ਦਾ ਲੰਗਰ ਨਹੀਂ ਮੰਨਦੇ ਹੈਗੇ।
ਹੂੰ ਹੂੰ ਸੋ ਜ਼ਿਆਦਾਤਰ ਤੁਹਾਨੂੰ ਇਹੀ ਤਸਵੀਰ ਜਿਹੜੀ ਨਜ਼ਰ ਆਉਂਦੀ ਹੈ ਕਿ ਅਸੀਂ ਇੱਥੇ ਸਿਰਫ ਸੈਲਫੀਆਂ ਖਿਚਾਉਣ ਵਾਸਤੇ ਆ ਰਹੇ ਹਾਂ, ਟੂਰਿਸਟ ਦੇ ਤੌਰ ਤੇ ਆ ਰਹੇ ਹਾਂ।
ਲੰਗਰ।
ਸਾਹਿਬਜ਼ਾਦਿਆਂ ਨੂੰ ਮਿਲਣ ਵਾਸਤੇ ਕੋਈ ਵੀ ਨੌਜਵਾਨ ਜਿਹੜਾ ਉਹ ਨਹੀਂ ਨਜ਼ਰ ਆ ਰਿਹਾ। ਇੱਥੇ ਤਾਂ ਲੋਕ ਸੈਲਫੀਆਂ ਖਿਚਾ ਰਹੇ ਨੇ ਔਰ ਦੀਵਾਨ ਹਾਲ ਬਿਲਕੁਲ ਖਾਲੀ ਪਏ ਨੇ। ਪਕੌੜਿਆਂ ਦੇ ਲੰਗਰ ਜਿਹੜੇ ਆ ਉੱਥੇ ਭੀੜ ਨਜ਼ਰ ਆਊਗੀ, ਦੁੱਧ ਵਾਲੇ ਲੰਗਰ ਵਿੱਚ ਤੁਹਾਨੂੰ ਭੀੜ ਨਜ਼ਰ ਆਊਗੀ, ਪਰ ਇੱਥੇ ਕੋਈ ਵੀ ਨੌਜਵਾਨ ਜਿਹੜਾ ਵਾ, ਅਸੀਂ ਬਿਲਕੁਲ ਟੁੱਟ ਚੁੱਕੇ ਆ। ਅਸੀਂ ਇਹਨਾਂ ਚੀਜ਼ਾਂ ਤੇ ਖਰੀਦਦਾਰੀ ਕੀਤੀ ਜਾ ਰਹੀ ਹੈ, ਇਹੋ ਜਿਹੀ ਸਮੱਗਰੀ ਵਿਕ ਰਹੀ ਹੈ। ਇੱਥੇ ਕੋਈ ਸ਼ਾਪਿੰਗ ਹਾਲ ਦੇ ਵਿੱਚ ਆ ਕੇ ਸ਼ਾਪਿੰਗ ਕਰ ਰਿਹਾ, ਕੋਈ ਆਪਣਾ ਜੈਕਟਾਂ ਖਰੀਦ ਰਿਹਾ, ਕੋਈ ਇੱਥੇ ਐਨਕਾਂ ਖਰੀਦ ਰਿਹਾ, ਕੋਈ ਇੱਥੇ ਮੋਬਾਈਲ ਦਾ ਸਿਮ ਪਵਾ ਰਿਹਾ, ਬਦਲ ਰਿਹਾ। ਸੋ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਸ਼ਹੀਦੀ ਸਮਾਗਮ ਹੈ। ਇੱਥੇ ਤਾਂ ਸਾਹਿਬਜ਼ਾਦਿਆਂ ਦੀਆਂ ਬਾਤਾਂ ਪਾਉਣੀਆਂ ਸੀ ਅਸੀਂ। ਬਾਈ ਜੀ ਆਪਣੇ ਨਾਲ ਜੁੜਨੇ। ਬਾਈ ਜੀ ਆਇਓ, ਇੱਕ ਮਿੰਟ, ਇੱਕ ਮਿੰਟ ਆ ਜਾਓ। ਨੌਜਵਾਨ ਜਿਹੜੇ ਆ ਉਹ ਸੈਲਫੀਆਂ ਤੇ ਖਿਚਾ ਰਹੇ, ਪਰ ਦੀਵਾਨ ਹਾਲ 'ਚ ਨਹੀਂ ਬੈਠ ਰਹੇ।
ਨਹੀਂ ਜਾਈਦਾ ਜੀ।
ਨਹੀਂ ਤੁਸੀਂ ਨਹੀਂ, ਮੈਂ ਤੁਹਾਡੀ ਨਹੀਂ ਗੱਲ ਕਰ ਰਿਹਾ, ਮੈਂ ਹੁਣੇ ਦੇਖ ਕੇ ਆਇਆ ਦੀਵਾਨ ਹਾਲ ਬਿਲਕੁਲ ਖਾਲੀ ਪਿਆ।
ਹਾਂ ਹਾਂਜੀ, ਉਹ ਤਾਂ ਆਪਾਂ ਆਪਣਾ ਸੋਚਣ ਦੀ ਹੋਣਾ ਚਾਹੀਦਾ, ਸੋਚ ਹੋਣੀ ਚਾਹੀਦੀ ਹੈ ਵੀ ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ।
ਸੋ ਆਪੋ ਆਪਣੀ ਸੋਚ ਹੋਣੀ ਚਾਹੀਦੀ। ਕਿੱਥੋਂ ਆਏ ਬਾਈ ਜੀ?
ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਜੀ।
ਗੁਰਦਾਸਪੁਰ ਜ਼ਿਲ੍ਹੇ ਤੋਂ।
ਹਾਂਜੀ ਹਾਂਜੀ, ਹਰ ਸਾਲ ਆਈਦਾ ਜੀ।
ਇੰਨੀ ਦੂਰੋਂ ਚੱਲ ਕੇ ਆਏ ਹੋ? ਹਰ ਸਾਲ ਆਉਂਦੇ?
ਹਾਂਜੀ, ਸੰਗਤ ਪੰਜਾਹ ਸੱਠ ਜੀ ਲੈ ਕੇ ਆਉਂਦੇ।
ਕਿੰਨੀ ਕੁ ਸੰਗਤ ਲੈ ਕੇ ਆਉਂਦੇ ਹੋ? ਹੂੰ ਪਤਾ ਇੱਥੇ ਕੀ ਹੋਇਆ ਸੀਗਾ?
ਹਾਂਜੀ ਹਾਂਜੀ, ਛੋਟੇ ਸਾਹਿਬਜ਼ਾਦੇ ਚਿਣੇ ਗਏ ਸੀ।
ਇੱਥੇ ਛੋਟੇ ਸਾਹਿਬਜ਼ਾਦੇ ਸ਼ਹਾਦਤ ਹੋਈ ਹੈ।
ਹਾਂਜੀ ਹਾਂਜੀ, ਸ਼ਹਾਦਤ ਹੋਈ।
ਬਾਈ ਜੀ ਤੁਹਾਡਾ ਕਿਹੜਾ ਪਿੰਡ ਹੈ? ਆਓ ਬਾਈ ਜੀ।
ਭਾਈ ਦਿੱਲੀ ਤੋਂ ਹੈਗੇ ਆਪਾਂ ਤੇ।
ਦਿੱਲੀ ਤੋਂ ਆਏ।
ਹਾਂਜੀ ਹਾਂਜੀ
ਇੱਥੇ ਮੈਂ ਦੇਖ ਰਿਹਾ ਸੀਗਾ ਵੀ ਲੋਕ ਪਕੌੜਿਆਂ ਵਾਲੀਆਂ ਦੁਕਾਨਾਂ ਤੇ ਜਾਂ ਪਕੌੜਿਆਂ ਵਾਲੇ ਲੰਗਰਾਂ 'ਚ ਤਾਂ ਬਹੁਤ ਖੜੇ ਨੇ, ਪਰ ਦੀਵਾਨ ਹਾਲ ਬਿਲਕੁਲ ਖਾਲੀ ਪਏ ਨੇ ਤੇ ਜਾਂ ਸੈਲਫੀਆਂ ਖਿਚਾਈਆਂ ਜਾ ਰਹੀਆਂ ਉੱਚੇ ਉੱਚੇ ਬਿਲਡਿੰਗਾਂ ਤੇ ਜਾ ਕੇ, ਤੇ ਦੀਵਾਨ ਹਾਲ 'ਚ ਕੋਈ ਨਹੀਂ ਬੈਠਾ।
ਹਾਂਜੀ ਹਾਂਜੀ ਜੀ। ਮੇਨ ਗੱਲ ਇਹ ਹੈ ਨਾ ਜੀ, ਇੱਥੇ ਲੋਕੀ ਆ ਰਹੇ ਆ ਅੱਜ ਕੱਲ੍ਹ, ਜੋ ਮੇਲਾ ਮਤਲਬ ਇਹਨੂੰ ਮੇਲਾ ਬਣਾ ਲਿਆ ਹੈ।
ਹੂੰ
ਇਹਨੂੰ ਮੇਲੇ ਦੀ ਤਰ੍ਹਾਂ ਲੋਕੀ ਆਉਂਦੇ ਨੇ, ਟਰੈਕਟਰ ਆਪਾਂ ਡੀਜੇ ਲਗਾ ਕੇ, ਨਿਸ਼ਾਨ ਸਾਹਿਬ ਲਗਾ ਕੇ ਅਵਾਰਾਗਰਦੀ ਵੀ ਕਰਦੇ ਆ ਵਿੱਚੋਂ, ਕੁਛ ਵਿੱਚੋਂ ਸੰਗਤ ਭਾਵ ਨਾਲ ਵੀ ਆਉਂਦੇ ਆ, ਸੇਵਾ ਭਾਵ।
ਹੂੰ।